ਤੁਸੀਂ ਇਸ ਲਈ ਦੇਖ ਰਹੇ ਹੋ ਜੀ Kanshi TV. ਸਵਾਗਤ ਹੈ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਪੰਜਾਬ ਦੇ ਅੰਦਰ ਖਾਸ ਕਰਕੇ ਹਾਈਵੇ ਦੇ ਉੱਤੇ, ਲਿੰਕ ਰੋਡ ਦੇ ਉੱਤੇ ਆਮ ਸੜਕ ਦੁਰਘਟਨਾਵਾਂ ਦੇਖਣ ਨੂੰ ਮਿਲਦੀਆਂ। ਦਰ ਹਰ ਦੁਰਘਟਨਾ ਦੇ ਪਿੱਛੇ ਕਿਸੇ ਨਾ ਕਿਸੇ ਇਨਸਾਨ ਦੀ ਗਲਤੀ ਜ਼ਰੂਰ ਹੁੰਦੀ ਹੈ। ਆਪਾਂ ਕੋਸਦੇ ਹਾਂ ਪਰਮਾਤਮਾ ਨੂੰ, ਕਿਸਮਤ ਨੂੰ, ਰੱਬ ਨੂੰ। ਗਲਤੀ ਕਿਸੇ ਨਾ ਕਿਸੇ ਇਨਸਾਨ ਦੀ ਹੀ ਹੁੰਦੀ ਹੈ। ਗਲਤੀ ਤੋਂ ਬਾਅਦ ਜਦੋਂ ਕੋਈ ਘਟਨਾ ਵਾਪਰ ਜਾਂਦੀ, ਖਾਸ ਕਰਕੇ ਹੁਣ ਤੱਕ ਇਹ ਆਇਆ ਕਿ ਜਿਹੜਾ ਇਨਸਾਨ ਕਿਸੇ ਮਰੀਜ਼ ਨੂੰ ਚੱਕੇਗਾ ਤੇ ਉਹਦੇ ਤੇ ਉਹਨੂੰ ਕਈ ਵਾਰੀ ਪਰੇਸ਼ਾਨੀਆਂ ਦਾ ਵੀ ਸਾਹਮਣਾ ਕਰਨਾ ਪੈਂਦਾ, ਕੋਰਟ, ਅਦਾਲਤਾਂ, ਗਵਾਹੀਆਂ, ਪੁਲਿਸ ਦੀ ਖੱਜਲ ਖੁਆਰੀ। ਪਰ ਇਹ ਸਾਰੇ ਕੁਝ ਨੂੰ ਇੱਕ ਪਾਸੇ ਰੱਖ ਕੇ ਬਹੁਤ ਸਾਰੇ ਲੋਕ ਇਦਾਂ ਦੇ ਆ ਕਿ ਸਭ ਤੋਂ ਪਹਿਲਾਂ ਜਾਨ ਬਚਾਉਣ ਦੀ ਗੱਲ ਕਰਦੇ ਨੇ, ਕਿਸੇ ਦੀ ਹੈਲਪ ਕਰਨ ਦੀ ਕੋਸ਼ਿਸ਼ ਕਰਦੇ ਨੇ, ਤੇ ਉਹ ਸੇਵਾ ਜਿਹੜੀ ਹੈ ਉਹ ਹਿੱਸੇ ਆਈ ਹੈ ਫਿਲੌਰ ਦੇ ਬਿਲਕੁਲ ਨੇੜੇ ਭੱਟੀਆਂ ਦੇ ਸਰਪੰਚ ਸਰਬਜੀਤ ਸਿੰਘ, ਜਿਨ੍ਹਾਂ ਨੂੰ ਅੱਜ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਦੇ ਵੱਲੋਂ ਅੱਜ ਸਨਮਾਨਿਤ ਵੀ ਕੀਤਾ ਗਿਆ ਹੈਗਾ ਔਰ ਟ੍ਰੈਫਿਕ ਪੁਲਿਸ ਦੇ ਸੀਨੀਅਰ ਅਫਸਰ ਸਾਹਿਬਾਨਾਂ ਦੇ ਵੱਲੋਂ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਸਵਾਗਤ। ਸਰਪੰਚ ਸਾਹਿਬ ਜੀ, ਸਵਾਗਤ ਹੈ ਜੀ ਔਰ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਵੀ, ਅੱਜ ਤੁਹਾਨੂੰ ਸਨਮਾਨਿਤ ਕੀਤਾ ਗਿਆ ਜੀ।
ਸਭ ਤੋਂ ਪਹਿਲਾਂ ਤਾਂ ਜੈ ਗੁਰੂਦੇਵ, ਧੰਨ ਗੁਰੂਦੇਵ, ਅਤੇ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ Kanshi TV ਅਤੇ ਸਪੈਸ਼ਲ ਤੁਹਾਡਾ ਗੁੜਾ ਸਾਹਿਬ ਵੀ ਤੁਸੀਂ ਅੱਜ ਦੇ ਟਾਈਮ 'ਚ ਮੈਨੂੰ ਜਿਹੜਾ ਮੌਕਾ ਦਿੱਤਾ ਆਪਣੇ ਵਿਚਾਰ ਰੱਖਣ ਦਾ, ਜਾਂ ਸਾਨੂੰ ਅੱਜ ਤੁਸੀਂ ਮੁਬਾਰਕਾਂ ਦੇ ਰਹੇ ਹੋ ਉਹਦੀਆਂ ਵੀ ਵਿਚਾਰ ਰੱਖਣ ਦਾ ਸਾਨੂੰ ਜਿਹੜਾ ਮੌਕਾ ਦਿੱਤਾ ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ।
ਸਰਪੰਚ ਸਾਹਿਬ, ਅੱਜ ਕਿਹਨਾਂ ਵੱਲੋਂ ਤੁਹਾਨੂੰ ਸਨਮਾਨਿਤ ਕੀਤਾ ਗਿਆ ਹੈਗਾ?
ਅੱਜ ਦੇਖੋ ਜੀ, ਸਨਮਾਨਿਤ ਕੀਤਾ ਗਿਆ ਆ ਡੀ ਜੀ ਪੀ ਗੌਰਵ ਜਾਦਵ ਜੀ ਆ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ 'ਚ ਵੀ ਜਿਨ੍ਹਾਂ ਨੇ ਜੋ ਲੋਕਾਂ ਦੀ ਸੇਵਾ ਕਰਦੇ ਆ, ਸਮਾਜ ਸੇਵੀ ਆ, ਉਹ ਅੱਗੇ ਆ ਕੇ ਲੋਕਾਂ ਦੀ ਹੈਲਪ ਕਰਦੇ ਆ, ਉਹਨਾਂ ਨੂੰ ਪੁਲਿਸ ਨੂੰ ਇੰਸਟਰਕਸ਼ਨਾਂ ਦਿੱਤੀਆਂ ਉਹਨਾਂ ਨੇ ਵੀ ਉਹਨਾਂ ਨੂੰ ਉਹਨਾਂ ਦਾ ਨਾਂ ਜ਼ਰੂਰ ਨੋਟ ਕੀਤੇ ਜਾਣ, ਉਹਨਾਂ ਦੇ ਨੰਬਰ ਨੋਟ ਕੀਤੇ ਜਾਣ ਅਤੇ ਉਹਨਾਂ ਨੂੰ ਬਾਅਦ 'ਚੋਂ ਸਨਮਾਨਿਤ ਕੀਤਾ ਜਾ ਸਕੇ ਵੀ ਜਿਹੜੇ ਸਮਾਜ ਸੇਵਾ ਲਈ ਅੱਗੇ ਆਉਂਦੇ ਆ ਉਹਨਾਂ ਨੂੰ ਇਹ ਕੁਐਸਚਨ ਚਿੰਨ੍ਹ ਕੀਤਾ ਜਾਂਦਾ ਉਹਨਾਂ ਨੂੰ ਕਰਕੇ।
ਜੀ ਜੀ
ਅਤੇ ਅੱਜ ਉਸੇ ਮੋਟਿਵ 'ਚ ਮੈਨੂੰ ਜਿਹੜਾ ਆ ਸਨਮਾਨ ਜਿਹੜਾ ਆ ਕੀਤਾ ਗਿਆ। D D S P Manjeet Singh Rana ji ਆ ਅਤੇ ਜਲੰਧਰ ਟ੍ਰੈਫਿਕ ਪੁਲਿਸ ਵਿੱਚ ਉਹਨਾਂ ਨੇ ਸਨਮਾਨਿਤ ਕੀਤਾ ਅੱਜ ਜੀ।
ਟ੍ਰੈਫਿਕ ਪੁਲਿਸ ਜੀ, ਤੇ ਨਾਲ ਐਸਐਚਓ ਤੇ ਨਾਲ ਹੋਰ ਪੁਲਿਸ ਅਮਲਾ ਜੀ।
ਨਾਲ ਐਸ ਐਚ ਓ ਮਸੀਹ ਸਾਹਿਬ ਸੀਗੇ। ਹਾਂਜੀ, ਸਮੂਹ ਸਟਾਫ ਸੀਗਾ ਉਹਨਾਂ ਦਾ।
ਜੀ ਜੀ ਸਰਪੰਚ ਸਾਹਿਬ,
ਬਹੁਤ ਬਹੁਤ ਵਧੀਆ ਉਹਨਾਂ ਨੇ ਜਿਹੜਾ ਉਹਨਾਂ ਦਾ ਇਹ ਉਪਰਾਲਾ ਇਹ ਵਧੀਆ ਸੀ, ਉਹਨਾਂ ਨਾਲ ਖੁੱਲ੍ਹ ਕੇ ਗੱਲਾਂ ਵੀ ਹੋਈਆਂ ਅਤੇ ਉਹਨਾਂ ਨੇ ਇਹ ਸਭ ਤੋਂ ਵੱਡੀ ਗੱਲ ਇਹ ਸੀ ਜਿਹੜਾ ਸਨਮਾਨ ਤਾਂ ਕੀਤਾ ਹੀ ਸਾਡਾ, ਅਤੇ ਉਹਨਾਂ ਨੇ ਸਾਡੇ ਤੋਂ ਸੁਝਾਅ ਵੀ ਲਏ, ਸੁਝਾਅ ਵੀ ਲਏ ਵੀ ਕਿਤੇ ਕਿਤੇ ਰੋਡ 'ਤੇ ਕਿੱਥੇ ਪ੍ਰੋਬਲਮ ਆਉਂਦੀ ਆ, ਕਿਸ ਤਰ੍ਹਾਂ ਦਾ, ਜਾਂ ਤੁਹਾਨੂੰ ਹੈਲਪ ਕੀਰਤਨ ਕਰਨ ਤੋਂ ਬਾਅਦ ਕੋਈ ਪੁਲਿਸ ਪਰੇਸ਼ਾਨ ਤਾਂ ਨਹੀਂ ਕਰਦੀ, ਕੋਈ ਡਾਕਟਰਾਂ ਨੂੰ ਕੋਈ ਇੱਦਾਂ ਦੀ ਕੋਈ ਪਰੇਸ਼ਾਨੀ, ਸਾਰੀਆਂ ਗੱਲਾਂ ਖੁੱਲ੍ਹ ਕੇ ਘੰਟਾ ਡੇਢ ਘੰਟਾ ਉਹਨਾਂ ਨਾਲ ਸਾਡੇ ਨਾਲ ਵਾਰਤਾਲਾਪ ਕੀਤੀ ਆ।
ਵਾਹ ਜੀ ਵਾਹ। ਅੱਛਾ।
ਇਕੱਲਾ ਮੈਂ ਹੀ ਨਹੀਂ ਸੀ ਉੱਥੇ, ਉੱਥੇ ਮੇਰੇ ਮੇਰਾ ਛੋਟਾ ਵੀਰ ਸਾਡੇ ਪਿੰਡ ਤੋਂ ਨੌਜਵਾਨ ਆ ਸਾਥੀ, ਉਹ ਵੀ ਬਹੁਤ ਵੱਧ ਚੜ੍ਹ ਕੇ ਹਿੱਸਾ ਜਿਹੜਾ ਆ, ਕਈ ਨੌਜਵਾਨ ਮੇਰੇ ਪਿੰਡ ਦੇ ਹਿੱਸਾ ਲੈਂਦੇ। ਸਾਡਾ ਪਿੰਡ ਦੇ ਹਾਈਵੇ ਦੇ ਉੱਪਰ ਆ ਬਿਲਕੁਲ ਪਿੰਡ, ਨੱਠ ਕੇ ਹੈਲਪ ਕਰਨ ਦੇ ਲਈ ਬੰਦੇ ਤਤਪਰ ਹੀ ਰਹਿੰਦੇ ਆ, ਕਿਉਂਕਿ ਸਾਡੀਆਂ ਅੱਖਾਂ ਦੇ ਸਾਹਮਣੇ ਕਈ ਜਾਨਾਂ ਗਈਆਂ ਵੀ ਅਤੇ ਉਹਨਾਂ ਤੋਂ ਵੀ ਥੋੜ੍ਹਾ ਸਿੱਖ ਗਏ ਆ ਵੀ ਜਾਨ ਬਚਾਉਣੀ ਕੀਮਤੀ ਆ।
ਜੀ। ਵਾਹ ਜੀ ਵਾਹ। ਹੂੰ
ਅਤੇ ਉਸ ਅਕੋਰਡਿੰਗ ਉਹ ਵੀ ਗਏ ਸੀਗੇ ਹੋਰ ਗੁਰਾਇਆਂ ਤੋਂ, ਇਹ ਪੂਰੇ ਜਲੰਧਰ ਦਿਹਾਤੀ ਤੋਂ ਇਹ ਸਾਰੇ ਉੱਥੇ ਗਏ ਸੀ, ਜਿਨ੍ਹਾਂ ਨੂੰ ਦਸ ਬਾਰਾਂ ਜਣੇ ਸੀਗੇ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਅੱਜ।
ਜੀ। ਸਰਪੰਚ ਸਾਹਿਬ, ਇੱਕ ਪਾਸੇ ਆਪ ਜੀ ਨੇ ਕਿਹਾ ਕਿ ਉੱਥੇ ਵਿਚਾਰਾਂ ਵੀ ਹੋਈਆਂ, ਆਪ ਜੀ ਦੇ ਸੁਝਾਅ ਵੀ ਲਏ, ਕੁਝ ਉਹਨਾਂ ਨੇ ਵੀ ਸੁਝਾਅ ਦਿੱਤੇ ਹੋਣਗੇ। ਨਾਲ ਇੱਕ ਪੱਖ ਉਹ ਵੀ ਹੈ ਕਿ ਜਦੋਂ ਕੋਈ ਘਟਨਾ ਵਾਪਰੀ ਹੁੰਦੀ, ਸੜਕ ਤੇ ਲੋਕ ਤੜਫਦੇ ਹੁੰਦੇ ਆ, ਐਕਸੀਡੈਂਟ ਹੋਇਆ ਹੁੰਦਾ, ਕੋਲ ਦੀ ਗੱਡੀਆਂ ਲੰਘ ਜਾਂਦੀਆਂ। ਉਹ ਇਸ ਕਰਕੇ ਵੀ ਲੰਘ ਜਾਂਦੀਆਂ, ਜਿਵੇਂ ਹੁਣ ਤੱਕ ਬਹੁਤ ਵਾਰ ਪਹਿਲੋਂ ਬਹੁਤਿਆਂ ਨਾਲ ਹੋਇਆ ਵੀ ਹੋਏਗਾ ਕਿ ਪੁਲਿਸ ਦੀ ਖੱਜਲ ਖੁਆਰੀ, ਕੋਰਟ ਕਚਹਿਰੀਆਂ ਦੇ ਵਿੱਚ ਗਵਾਹੀਆਂ ਜਾਂ ਤਰ੍ਹਾਂ ਤਰ੍ਹਾਂ ਦਾ ਕੋਈ ਇਲਜ਼ਾਮ ਲੱਗ ਜਾਣੇ। ਪਰ ਤੁਸੀਂ ਸਾਰੇ ਪਾਸੇ ਇੱਕ ਪਾਸੇ ਸਭ ਕੁਝ ਨੂੰ ਛੱਡ ਕੇ ਤੁਸੀਂ ਮਦਦ ਲਈ ਅੱਗੇ ਜਾਂਦੇ ਹੋ। ਅਸਲ ਦੇ ਵਿੱਚ ਇੱਦਾਂ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ, ਕਿਵੇਂ ਤੁਹਾਡੇ ਮਨ ਦੇ ਵਿੱਚ ਇਹ ਰਹਿਮ ਸੇਵਾ ਜਿਹੜੀ ਉਹ ਆਈ ਹੈ?
ਰਹਿਮ ਸੇਵਾ ਤਾਂ ਚਲੋ ਅਸੀਂ ਸ਼ੁਰੂ ਤੋਂ ਬਚਪਨ ਤੋਂ ਮੈਂ ਦੇਖਿਆ, ਸਾਡਾ ਇਹ ਪਿੰਡ ਭੱਟੀਆਂ ਹੀ ਨਹਿਰ ਦੇ ਉੱਤੇ ਢਾਬਾ ਸੀਗਾ।
ਜੀ।
ਬਚਪਨ ਤੋਂ ਸਾਡੇ ਫਾਦਰ ਸਾਹਿਬ ਉਹ ਵੀ ਇਸੇ ਤਰ੍ਹਾਂ ਜੇ ਕੋਈ ਉੱਥੇ ਦੁਰਘਟਨਾ ਹੋਣੀ ਤਾਂ ਨੱਠ ਕੇ ਉਹਨਾਂ ਦੀ ਹੈਲਪ ਕਰਨੀ। ਸ਼ੁਰੂ ਤੋਂ ਬਚਪਨ ਤੋਂ ਹੀ ਘਰੋਂ ਹੀ ਜਿਹੜੀ ਗੁੜ੍ਹਤੀ ਮਿਲੀ ਹੋਈ ਸੀ ਵੀ ਹਰੇਕ ਦੀ ਹੈਲਪ ਜ਼ਰੂਰ ਕਰਨੀ ਆ।
ਹਾਂ। ਹੂੰ।
ਅਤੇ ਦੂਜੀ ਗੱਲ ਇਹ ਆ ਵੀ ਇਹ ਕੁਛ ਸੱਟਾਂ ਵੀ ਲੱਗੀਆਂ। ਮੇਰੇ ਗ੍ਰੈਂਡ ਮਦਰ ਦਾਦੀ ਜੀ ਇੰਗਲੈਂਡ ਤੋਂ ਆਏ ਸੀ, ਤਾਇਆ ਜੀ ਇੰਗਲੈਂਡ ਤੋਂ ਆਏ ਸੀ। ਉਹਨਾਂ ਦਾ ਐਕਸੀਡੈਂਟ ਹੋਇਆ ਅਪਰਾ ਅਪਰਾ ਦੇ ਨੀਅਰ ਅਬਾਊਟ, ਅਪਰਾ ਦੇ ਨਗਰ ਦੇ ਵਿਚਕਾਰ, ਅਤੇ ਉੱਥੇ ਉਹਨਾਂ ਨੂੰ ਇਹ ਦੱਸਣ ਵਾਲੇ ਰਾਹੀ ਦੱਸਦੇ ਆ ਵੀ ਇੱਕ ਘੰਟਾ ਉਹ ਉਸ ਰੋਡ ਦੇ ਉੱਤੇ ਉਹਨਾਂ ਨੂੰ ਗੱਡੀ ਫੇਟ ਮਾਰ ਕੇ ਚਲੇ ਗਈ ਅਤੇ ਉਹ ਇੱਕ ਘੰਟਾ ਉੱਥੇ ਪਏ ਰਹੇ ਅਤੇ ਉਹਨਾਂ ਦੀ ਕਿਸੇ ਨੇ ਬਾਤ ਨਹੀਂ ਪੁੱਛੀ, ਤੜਫਦੇ ਰਹੇ, ਤੜਫਦੇ ਉਹਨਾਂ ਨੇ ਉੱਥੇ ਐਨ ਦੀ ਸਪੋਟ ਮੇਰੇ ਤਾਇਆ ਜੀ ਦੀ ਡੈਥ ਉੱਥੇ ਹੀ ਹੋ ਗਈ ਅਤੇ ਜਿਹੜੇ ਮੇਰੇ ਗ੍ਰੈਂਡ ਮਦਰ ਸੀ ਉਹਨਾਂ ਦੀ ਡੀ ਐਮ ਸੀ ਜਾ ਕੇ ਮੌਤ ਹੋ ਗਈ।
ਤੜਫਦੇ ਰਹੇ।
ਉਹਨਾਂ ਤੋਂ ਉਹ ਟਾਈਮ ਸਿਰ ਨਾ ਉਹਨਾਂ ਨੂੰ ਫਸਟ ਐਡ ਕਰਕੇ ਦੋਨਾਂ ਦੀ ਜਾਨ ਗਈ, ਜਦ ਕਿ ਉਹ ਰਾਹੀ ਜਿਹੜੇ ਦੇਖ ਕੇ ਲੰਘੇ ਆ ਉਹ ਦੱਸਦੇ ਸੀ ਵੀ ਉਹ ਤੜਫ ਰਹੇ ਸੀ, ਪਰ ਉਹਨਾਂ ਨੂੰ ਹੱਥ ਕਿਸੇ ਨੇ ਨਹੀਂ ਪਾਇਆ। ਹੱਥ ਇਸ ਲਈ ਨਹੀਂ ਪਾਇਆ ਵੀ ਪੁਲਿਸ ਦੀ ਜਿਹੜੀ ਉਹ ਨੁਕਤਾਚੀਨੀ ਜਾਂ ਉਹਨਾਂ ਦੀ ਪਰੇਸ਼ਾਨੀ ਝੱਲਣੀ ਪੈਂਦੀ ਲੋਕਾਂ ਨੂੰ, ਉਸ ਲਈ ਕੋਈ ਹੱਥ ਨਹੀਂ ਪਾਉਂਦਾ ਸੀਗਾ।
ਹੂੰ।
ਅਤੇ ਇਸੇ ਤਰ੍ਹਾਂ ਮੇਰੇ ਫਾਦਰ ਸਾਹਿਬ ਦੀ ਉਹਨਾਂ ਦੇ ਵੀ ਐਕਸੀਡੈਂਟ ਵਿੱਚ ਮੌਤ ਹੋਈ ਅਤੇ ਇਸ ਕਰਕੇ ਥੋੜ੍ਹੀਆਂ ਸੱਟਾਂ ਵੀ ਲੱਗੀਆਂ। ਉਹ ਤੋਂ ਵੀ ਸਿੱਖਿਆ ਵੀ ਲੋਕਾਂ ਦੀ ਜਾਨ ਜਿਹੜੀ ਬਚਾਉਣੀ ਕਿੰਨੀ ਜ਼ਰੂਰੀ ਆ, ਵੀ ਜੇ ਆਪਾਂ ਹੱਥ ਪਾਵਾਂਗੇ, ਅੱਜ ਆਪਾਂ ਪਾਵਾਂਗੇ, ਕੱਲ੍ਹ ਨੂੰ ਕੋਈ ਜੇ ਸਾਡੇ ਨਾਲ ਵੀ ਕੋਈ ਹਾਦਸਾ ਹੋਇਆ ਤਾਂ ਸਾਨੂੰ ਵੀ ਕੋਈ ਹੱਥ ਪਾਏਗਾ। ਇਹ ਹਾਦਸੇ ਕੋਈ ਇਹ ਕੁਦਰਤੀ ਆ, ਕਿਤੇ ਚੱਲਦੀ ਰੋਡ ਦੇ ਉੱਤੇ ਹਾਦਸੇ ਹੋ ਹੀ ਜਾਂਦੇ ਆ।
ਬਿਲਕੁਲ ਜੀ, ਬਿਲਕੁਲ। ਇਹ ਤੁਹਾਡੇ ਮਨ ਦੇ ਵਿੱਚ ਇਹ ਹੈ ਵੀ ਜਿਵੇਂ ਤੁਸੀਂ ਆਪ ਸਿਹਾ ਹੈ, ਤੁਹਾਡੇ ਘਰ ਦੇ ਜੀਆਂ ਦੀ ਜਿਹੜੀ ਮੌਤ ਹੋਈ ਆ, ਘਰ ਦੇ ਜੀਅ ਤੁਹਾਡੇ ਕੋਲੋਂ ਗਏ ਆ, ਤੇ ਤੁਹਾਡੇ ਮਨ ਦੇ ਵਿੱਚ ਇਹ ਹੁੰਦੀ ਜੇ ਉਸ ਵੇਲੇ ਕੋਈ ਰਾਹੀ ਉਹਨਾਂ ਦੀ ਹੈਲਪ ਕਰਦਾ ਤਾਂ ਸ਼ਾਇਦ ਉਹਨਾਂ ਦੀ ਜਾਨ ਬਚ ਜਾਂਦੀ।
ਉਹਨਾਂ ਦੀ ਜਾਨ ਬਚ ਜਾਣੀ ਸੀ।
ਤੁਹਾਡੇ ਮਨ ਦੇ ਵਿੱਚ ਇਹ ਪੱਖ ਵੀ ਹੈਗਾ। ਜਿਵੇਂ ਤੁਸੀਂ ਲੰਬੇ ਸਮੇਂ ਤੋਂ ਸੜਕ ਦੁਰਘਟਨਾਵਾਂ ਦੇ ਵਿੱਚ ਸੇਵਾਵਾਂ ਕਰਦੇ ਹੋ, ਤੁਹਾਡੇ ਨਾਲ ਹੋਰ ਸਾਥੀ ਹੈਗੇ ਤੁਹਾਡੇ, ਤੁਹਾਡਾ ਇਸ ਕਰਕੇ ਵੀ ਤੁਹਾਨੂੰ ਮੌਕਾ ਜ਼ਿਆਦਾ ਮਿਲਦਾ ਕਿਉਂਕਿ ਤੁਹਾਡਾ ਪਿੰਡ ਜਿਹੜਾ ਜੀਟੀ ਰੋਡ ਦੇ ਉੱਤੇ ਆ, ਹਾਈਵੇ ਦੇ ਉੱਤੇ ਕੋਈ ਨਾ ਕੋਈ ਘਟਨਾ ਵਾਪਰੀ ਰਹਿੰਦੀ ਹੈ।
ਜੀਟੀ ਰੋਡ ਦੇ।
ਤੁਹਾਨੂੰ ਵੀ ਕਦੀ ਇਸ ਤਰ੍ਹਾਂ ਹੋਇਆ ਵੀ ਕਿਸੇ ਪੁਲਿਸ ਕਰਮੀ ਨੇ ਜਾਂ ਤੁਹਾਨੂੰ ਕੋਈ ਡਾਕਟਰ ਸਾਹਿਬ ਨੇ ਜਾਂ ਤੁਹਾਨੂੰ ਕੋਈ ਮੁਸ਼ਕਲ ਆਈ ਹੋਵੇ ਵੀ ਇਹ ਤੁਸੀਂ ਲੈ ਕੇ ਕਿੱਥੋਂ ਆਏ ਭਾਈ, ਇੱਥੇ ਹੀ ਬੈਠੋ ਹੁਣ?
ਦੇਖੋ ਜੀ, ਇੱਦਾਂ ਦੀ ਪਰੇਸ਼ਾਨੀ ਪਹਿਲਾਂ ਤਾਂ ਕਾਫੀ ਆਉਂਦੀ ਸੀਗੀ, ਹੁਣ ਦੇ ਸਮੇਂ ਦੇ ਵਿੱਚ ਉਹ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ।
ਹੂੰ ਹੂੰ
ਤੁਸੀਂ ਇੱਕ ਸੌ ਬਾਰਾਂ 'ਤੇ ਕਾਲ ਕਰੋ, ਐਂਬੂਲੈਂਸ ਉੱਥੇ ਆ ਜਾਂਦੀ ਆ। ਜੇ ਤੁਸੀਂ ਆਪ ਵੀ ਚੱਕ ਕੇ ਛੱਡ ਕੇ ਆਉਂਦੇ। ਹੁਣ ਇਹ ਥੋੜ੍ਹੇ ਮੈਂ ਦੱਸ ਦਿੰਦਾ, ਥੋੜ੍ਹੇ ਚਿਰ ਦੀ ਗੱਲ ਆ, ਅੱਟੇ ਪਿੰਡ ਦਾ ਬਜ਼ੁਰਗ ਰਾਤ ਨੂੰ ਸਕੂਟਰ 'ਤੇ ਫਿਲੌਰ ਤੋਂ ਆ ਰਿਹਾ, ਮੈਂ ਆਪਣੇ ਕੰਮ ਤੋਂ ਆਇਆ ਤਾਂ ਉਹ ਬਜ਼ੁਰਗ ਅਵਾਰਾ ਪਸ਼ੂ ਜਿਹੜੇ ਗਾਂ ਦੇ ਵਿੱਚ ਵੱਜ ਕੇ ਰੋਡ ਦੇ ਵਿਚਕਾਰ ਉਹਦੇ ਕਾਫੀ ਸੱਟਾਂ ਲੱਗੀਆਂ, ਡਿੱਗਿਆ, ਕਿਸੇ ਨੇ ਚੱਕਿਆ ਨਹੀਂ।
ਅੱਛਾ ਜੀ।
ਮੈਂ ਦੇਖਿਆ ਵੀ ਉਹ ਲੰਘਿਆ ਤਾਂ ਨਿਗਾਹ ਪਈ ਵੀ ਬੰਦਾ ਡਿੱਗਿਆ। ਆਪਾਂ ਯੂ ਟਰਨ ਲਿਆ, ਉਹਦੇ ਕੋਲ ਜਾ ਕੇ ਰੋਕਿਆ, ਲਾਈਟ ਮਾਰ ਕੇ ਦੇਖਿਆ, ਕਾਫੀ ਸੱਟਾਂ ਲੱਗੀਆਂ ਹੋਈਆਂ ਸੀਗੀਆਂ ਉਹਨੂੰ। ਜਿੱਦਾਂ ਜਾਨਵਰ ਦੇ ਵਿੱਚ ਗੱਡੀ ਦੀ ਫੇਟ ਲੱਗ ਗਈ, ਜਾਨਵਰ ਗੱਭੇ ਡਿੱਗਿਆ ਸੀ, ਉਹਨੂੰ ਦਿਸਿਆ ਨਹੀਂ ਅਤੇ ਉਹ ਵੱਜ ਕੇ ਕਾਫੀ ਸੱਟਾਂ ਲੱਗੀਆਂ ਸੀ।
ਹਾਂ। ਹੂੰ
ਔਰ ਮੈਂ ਦੇਖਿਆ ਜਾਨੂੰ ਪਿੰਡ ਸ਼ਾਹਪੁਰ ਦੇ ਲੜਕੇ ਆ ਗਏ ਅਤੇ ਉਹਨਾਂ ਨੇ ਵੀ ਉਹਨਾਂ ਨੂੰ ਹਾਕ ਮਾਰੀ।
ਜੀ
ਉਹਨਾਂ ਨੇ ਦੇਖ ਕੇ, ਮੈਨੂੰ ਦੇਖ ਕੇ ਵੀ ਸਰਪੰਚ ਸਾਹਿਬ ਖੜ੍ਹੇ ਆ, ਉਹਨੇ ਰੋਕ ਲਿਆ, ਸਰਪੰਚ ਸਾਹਿਬ ਕੀ ਹੋਇਆ? ਮੈਂ ਕਿਹਾ ਵੀ ਬੰਦੇ ਦੇ ਸੱਟ ਲੱਗੀ ਆ, ਆਪਾਂ ਇਹਨੂੰ ਕਿਸੇ ਤਰ੍ਹਾਂ ਹੋਸਪਿਟਲ ਪਹੁੰਚਾਈਏ। ਮੈਂ ਇੱਕ ਸੌ ਬਾਰਾਂ 'ਤੇ ਫੋਨ ਕੀਤੀ। ਫਿਰ ਅਸੀਂ ਸੋਚਿਆ ਵੀ ਇੱਕ ਸੌ ਬਾਰਾਂ ਵਾਲੇ ਜਦ ਤੱਕ ਆਉਣਾ, ਫਿਲੌਰ ਨੇੜੇ ਹੀ ਆ, ਫਿਲੌਰ ਦੇ ਕੋਲ ਹੀ ਸੀਗਾ, ਵੀ ਆਪਾਂ ਕਿਉਂ ਨਾ ਆਪ ਹੀ, ਉਹ ਮੁੰਡੇ ਵੀ ਕਹਿੰਦੇ ਸਰਪੰਚ ਸਾਹਿਬ ਆਪਾਂ ਆਪ ਹੀ ਲੈ ਚੱਲਦੇ ਹਾਂ। ਜਾਨੂੰ ਇੱਕ ਸੌ ਪੁਲਿਸ ਵਾਲੇ ਆਏ, ਉਹ ਦੋ ਜਣੇ ਬਾਈਕ 'ਤੇ ਆ ਗਏ। ਥਾਣੇ ਮੈਂ ਐਸ ਐਚ ਓ ਨੂੰ ਫੋਨ ਮਾਰੇ, ਸਿੱਧੇ ਉਹਨਾਂ ਨੇ ਭੇਜਤੀ ਪੁਲਿਸ ਵੀ ਉਦੋਂ ਹੀ ਪੰਜ ਮਿੰਟ 'ਚ ਆ ਗਈ। ਆਪਾਂ ਐਵੇਂ ਕਹਿ ਦਈਏ ਵੀ ਨਹੀਂ ਆਈ, ਆ ਗਏ। ਉਹਨਾਂ ਨੂੰ ਅਸੀਂ ਕਿਹਾ ਵੀ ਅਸੀਂ ਬੰਦਾ ਲੈ ਜਾਂਦੇ ਬਿਠਾ ਕੇ, ਵੀ ਤੁਸੀਂ ਉਹਨਾਂ ਦਾ ਜਿਹੜੀ ਬਾਈਕ ਆ ਇਹਨੂੰ ਸਾਂਭ ਲਓ। ਉਹਨਾਂ ਨੇ ਉਹ ਥਾਣੇ ਉਹਦੀ ਬਾਈਕ ਜਿਹੜੀ ਆ ਹਾਦਸਾਗ੍ਰਸਤ ਹੋਈ ਸੀ, ਉਹ ਲੈ ਗਏ ਥਾਣੇ ਨੂੰ ਅਤੇ ਅਸੀਂ ਉਹ ਬੰਦੇ ਨੂੰ ਬਿਠਾ ਲਿਆ ਅਤੇ ਹੋਸਪਿਟਲ ਜਾ ਕੇ ਉਹਨੂੰ ਐਡਮਿਟ ਕਰਾਇਆ ਅਤੇ ਡਾਕਟਰ ਸਾਹਿਬ ਨੂੰ ਉਹਦਾ ਸਾਰਾ ਜੋ ਸਮਾਨ ਆ, ਫੋਨ ਵਗੈਰਾ, ਉਹ ਸੰਭਾਲ ਕੇ ਆਇਆ ਵੀ ਕੱਲ੍ਹ ਨੂੰ ਇਹ ਨਾ ਕੋਈ ਹੋ ਜਾਵੇ ਵੀ ਇਹਦਾ ਸਮਾਨ ਹੀ ਕੋਈ ਇੱਧਰ ਉੱਧਰ ਹੋ ਜਾਵੇ ਜਾਂ ਹੋ ਜਾਂਦਾ ਇੱਦਾਂ, ਬਹੁਤ ਸੁਣਿਆ ਦੇਖਿਆ ਅਤੇ ਉਹ ਸੰਭਾਲ ਕੇ ਆਇਆ। ਅਤੇ ਫਿਰ ਦੂਸਰੇ ਅਤੇ ਤੀਸਰੇ ਦਿਨ ਉਹਦੇ ਦੂਸਰੇ ਦਿਨ ਉਹਦੇ ਵਾਰਸ ਆਏ, ਪਿੰਡ ਅੱਟਾ ਦੇ ਨਿਕਲੇ। ਉਹਨਾਂ ਨੇ ਆ ਕੇ ਫਿਰ ਦੂਸਰੇ ਦਿਨ ਫਿਰ ਮੇਰੇ ਘਰ ਆਏ, ਨਾਲੇ ਧੰਨਵਾਦ ਕਰਕੇ ਗਏ। ਫਿਰ ਪੁੱਛਿਆ ਵੀ ਕੋਈ ਕਿੱਦਾਂ, ਉਹਨਾਂ ਸਾਰਾ ਹੀ ਦੱਸਿਆ।
ਜੀ। ਹੂੰ
ਫਿਰ ਉਹਨਾਂ ਨੇ ਦੱਸਿਆ ਵੀ ਫੋਨ ਫਲਾਨੇ ਡਾਕਟਰ ਕਾ ਸਾਹਿਬ ਕੋਲ ਮੈਂ ਫੋਨ ਅਤੇ ਉਹਨਾਂ ਦੇ ਪੈਸੇ ਉਹਨਾਂ ਕੋਲ ਸੰਭਾਲੇ ਹੋਏ ਆ, ਉੱਥੋਂ ਜਾ ਕੇ ਲੈ ਲਿਓ।
ਹੂੰ ਜੀ ਜੀ ਜੀ। ਵੈਸੇ ਤਾਂ ਪੰਜਾਬ ਦੇ ਵਿੱਚ ਬਹੁਤ ਵਾਰ ਬਦਨਾਮੀ ਵੀ ਹੋਈ ਆ ਕਈ ਵਾਰ, ਜਦੋਂ ਪਿੱਛੇ ਜੇ ਟਰੱਕ ਉਲਟ ਗਿਆ ਸੇਵਾ ਦਾ ਤਾਂ ਸੇਵਾ ਦੀ ਲੁੱਟ ਪੈ ਗਈ, ਇਸ ਤਰ੍ਹਾਂ ਦੇ ਲੋਕ ਵੀ ਹੈ। ਪਰ ਇਸ ਤੋਂ ਪਹਿਲਾਂ ਜੇ ਦੇਖਿਆ ਜਾਵੇ ਤਾਂ ਬਹੁਤ ਸਾਰਾ ਜਦੋਂ ਸੜਕ ਦੁਰਘਟਨਾ ਹੁੰਦੀ ਹੈ, ਕੋਈ ਬਾਈਕ ਜਾਂ ਗੱਡੀ, ਉਹਦੇ ਵਿੱਚ ਬਹੁਤ ਸਾਰੇ ਜਿਹੜੇ ਸ਼ਰਾਰਤੀ ਲੋਕ ਸ਼ਰਾਰਤ ਕਰਦੇ, ਕਈ ਵਾਰੀ ਸਮਾਨ ਵੀ ਚੋਰੀ ਹੋ ਜਾਂਦਾ। ਪਰ ਗੱਲ ਅੱਜ ਸੇਵਾ ਦੀ ਜੇ ਕਰੀਏ ਸਰਪੰਚ ਸਾਹਿਬ, ਜਿਵੇਂ ਤੁਸੀਂ ਸੇਵਾਵਾਂ ਨਿਭਾਉਂਦੇ ਹੋ ਤੇ ਕਦੀ ਇਸ ਤਰ੍ਹਾਂ ਤਾਂ ਨਹੀਂ ਹੋਇਆ ਵੀ ਤੁਹਾਨੂੰ ਕੋਰਟ ਦੇ ਵਿੱਚ ਗਵਾਹੀ ਦੇਣੀ ਪਈ ਹੋਵੇ ਜਾਂ ਪੁਲਿਸ ਦੇ ਕੋਲ ਤੁਹਾਨੂੰ ਪੁਲਿਸ ਨੇ ਕਿਹਾ ਹੋਵੇ?
ਨਹੀਂ, ਇੱਕ ਇੱਕ ਵਾਰੀ ਨਹੀਂ, ਇਹ ਮੇਰੀਆਂ ਕਾਫੀ ਕੇਸਾਂ ਦੇ ਵਿੱਚ ਗਵਾਹੀਆਂ ਹੋ ਚੁੱਕੀਆਂ ਆ।
ਹੋਈਆਂ।
ਪਰ ਜਦ ਜਦੋਂ ਕਹਿੰਦੇ ਵੀ ਸੇਵਾ ਕਰਨੀ ਤਾਂ ਫਿਰ ਉਹ ਦੇਖਣੀ ਔਕੜਾਂ ਨਹੀਂ ਦੇਖਣੀਆਂ ਚਾਹੀਦੀਆਂ ਵੀ ਸਾਨੂੰ ਉਹ ਔਕੜ ਆਊਗੀ। ਜੇ ਕਰਨੀ ਆ ਤਾਂ ਸੱਚੇ ਮਨੋਂ ਕਰੋ, ਫਿਰ ਇਹ ਨਾ ਦੇਖੋ ਵੀ ਮੈਨੂੰ ਫਲਾਨੀ ਜਗ੍ਹਾ ਜਾਣਾ ਪੈਣਾ, ਔਕੜ ਆਉਣੀ ਆ। ਮੈਂ ਜਲੰਧਰ ਤੱਕ ਵੀ ਗਵਾਹੀਆਂ ਦੇ ਕੇ ਆਇਆ ਜੀ ਕੇਸਾਂ ਦੇ ਵਿੱਚ, ਲਿਖ ਦਿੰਦੇ ਪੁਲਿਸ ਵਾਲੇ।
ਇੱਕ ਗਵਾਹੀ ਹੁੰਦੀ ਆ ਕਿਸੇ ਦੇ ਭਲੇ ਵਾਸਤੇ ਵੀ ਇੱਕ ਘਟਨਾ ਵਾਪਰੀ ਹੈ, ਅਸੀਂ ਮੌਕੇ ਤੇ ਚੱਕਿਆ, ਇਹ ਇੱਦਾਂ ਸੀ, ਭਲੇ ਭਲੇ ਦੇ ਲਈ ਜ਼ਰੂਰੀ ਹੈ ਵੀ ਇਹ ਯਾਰ ਜੇ ਨੇ ਚੱਕਿਆ ਮੌਕੇ ਤੇ, ਆਈ ਵਿਟਨੈਸ ਹੈ, ਬੰਦੇ ਨੇ ਮੌਕੇ ਤੇ ਦੇਖਿਆ ਵੀ ਉਹਦੀ ਜ਼ਰੂਰੀ ਹੈ।
ਹਾਂਜੀ ਹਾਂਜੀ।
ਇੱਕ ਹੁੰਦੀ ਖੱਜਲ ਖੁਆਰੀ, ਜਾਣ ਬੁੱਝ ਕੇ ਖੱਜਲ ਕਰਨਾ, ਇੱਦਾਂ ਦਾ ਤੇ ਨਹੀਂ ਹੋਇਆ ਤੁਹਾਡੇ ਨਾਲ?
ਨਹੀਂ ਨਹੀਂ, ਇੱਦਾਂ ਇੱਦਾਂ ਦਾ ਨਹੀਂ ਹੋਇਆ। ਇੱਕ ਹੋ ਜਾਂਦਾ ਵੀ ਮੈਂ ਸਰਪੰਚ ਹਾਂ, ਸਾਡੇ ਇਹ ਇਹ ਉਹ ਉਸ ਤਰ੍ਹਾਂ ਹੋ ਜਾਂਦੀ ਆ, ਉਹ ਰੇਲਵੇ ਵਾਲੇ ਪਾਸੇ ਹੁੰਦੀ, ਕਿਉਂਕਿ ਦੂਸਰੇ ਪਾਸੇ ਸਾਡੇ ਰੇਲਵੇ ਟਰੈਕ ਆ, ਰੇਲਵੇ ਟਰੈਕ ਆ ਅਤੇ ਉਹ ਦੋਨੇ ਪਾਸੇ ਫਾਟਕ ਹੈਗੇ ਆ।
ਹਾਂ।
ਉੱਥੇ ਫਾਟਕਾਂ 'ਤੇ ਬੰਦੇ ਵੀ ਹੁੰਦੇ ਆ, ਉੱਥੇ ਕੋਈ ਜਾਂਦਾ ਨਹੀਂ। ਜਿਹੜਾ ਸਾਡਾ ਵਾਲਾ ਏਰੀਆ ਉਹ ਨਹਿਰ ਦਾ ਏਰੀਆ ਆ, ਨਹਿਰ ਦੇ ਉੱਤੇ ਸੁਸਾਈਡ ਬਹੁਤ ਉੱਥੇ ਕਰਦੇ ਆ ਆ ਕੇ। ਆਲੇ ਦੁਆਲੇ ਜਿੰਨੇ ਏਰੀਏ ਦੇ ਆ ਕੋਈ ਦੇਖਦੇ, ਉੱਥੇ ਇੱਕ ਏਰੀਆ ਵਿਹਲਾ ਆ, ਉੱਥੇ ਦੇਖਦੇ ਵੀ ਇੱਥੇ ਕਿਸੇ ਨੇ ਦੇਖਣਾ, ਉੱਥੇ ਆ ਕੇ ਸੁਸਾਈਡ ਕਰ ਲੈਂਦੇ ਆ। ਉਹ ਸੁਸਾਈਡ ਦਾ ਕਾਰਨ ਇਹ ਆ ਵੀ ਉੱਥੇ ਸੁਸਾਈਡ ਤਾਂ ਕਰ ਲੈਂਦੇ ਆ ਕੇ, ਉਹਦਾ ਉਹ ਜਿੱਥੇ ਕਰਦੇ ਆ ਉਹ ਹੈਗਾ ਖੈਰਿਆਂ ਦੇ ਵਿੱਚ, ਅਤੇ ਉਹ ਜਦੋਂ ਵੀ ਪੁਲਿਸ ਉਹ ਲਿਖਦੀ ਆ, ਉਹ ਲਿਖ ਦਿੰਦੀ ਪਿੰਡ ਭੱਟੀਆਂ 'ਚ, ਜਿੱਦਾਂ ਉਹਨਾਂ ਨੇ ਭੱਟੀਆਂ ਕਰਿਆ ਮੂੰਹ 'ਤੇ ਹੀ ਚੜ੍ਹਿਆ ਆ, ਉਹ ਭੱਟੀਆਂ 'ਚ ਲਿਖ ਦਿੰਦੇ।
ਹੂੰ
ਉਹਦੀ ਸਾਨੂੰ ਪਰੇਸ਼ਾਨੀ ਬਹੁਤ ਆਉਂਦੀ ਆ ਵੀ ਉਹ ਜੇ ਮੇਰੀ ਗਵਾਹੀ ਲਿਖੀ ਹੁੰਦੀ ਆ, ਉਹ ਕਿਤੇ ਨਾ ਕਿਤੇ ਗਵਾਹੀ ਉਹ ਵੀ ਖੱਜਲ ਖੁਆਰ ਹੁੰਦੇ ਜਦੋਂ ਉਹ ਲਿਖਾਉਣ ਆਉਂਦੇ ਮੇਰੇ ਕੋਲ ਡੈਥ ਸਰਟੀਫਿਕੇਟ 'ਤੇ ਸਾਈਨ ਕਰ ਦਿਓ, ਸਾਈਨ ਕਰਾ ਦਿਓ।
ਬੁਲਾ ਲਓ ਜੀ, ਸਰਪੰਚ ਦੇ ਸਾਈਨ ਕਰਾਉਣੇ ਆ।
ਉਹ ਜਦੋਂ ਮੈਂ ਦੇਖਦਾ ਵੀ ਇਹ ਮੇਰੀ ਹੱਦ ਤਾਂ ਹੋਇਆ ਹੀ ਨਹੀਂ ਸੀ, ਇਹ ਤਾਂ ਸੀਗਾ ਖਹਿਰਿਆਂ 'ਚ,
ਹੂੰ ਹੂੰ
ਅਤੇ ਫਿਰ ਉਹ ਉਹ ਉੱਥੇ ਪਰੇਸ਼ਾਨੀ ਦਾ ਬਹੁਤ ਸਾਹਮਣਾ ਕਰਨਾ ਪੈਂਦਾ, ਕਿਉਂਕਿ ਉਹ ਆਲੇ ਦੁਆਲੇ ਪਿੰਡਾਂ ਦੇ ਹੁੰਦੇ ਆ ਜਾਂ ਕੋਈ ਆਇਆ ਹੁੰਦਾ ਸਾਡੇ ਵਰਗੇ ਭਰਾ ਭਾਈ। ਇੱਕ ਤਾਂ ਉਹਨਾਂ ਦੇ ਬੂ ਦੁੱਖ ਦਾ ਪਹਾੜ ਟੁੱਟਿਆ ਹੁੰਦਾ ਆ ਵੀ ਉਹਨਾਂ ਨੇ ਉਹ ਸਾਡੇ ਕੋਲ ਸਾਈਨ ਕਰਾਉਣੇ ਹੁੰਦੇ ਆ, ਡੈਥ ਸਰਟੀਫਿਕੇਟ ਤਾਂ ਬਣਨਾ ਹੁੰਦਾ। ਦੂਜਾ ਹੈ ਉਹ ਪੁਲਿਸ ਵਾਲਿਆਂ ਨੇ ਉਹ ਗਲਤ ਲਿਖ ਦਿੱਤਾ ਹੁੰਦਾ ਆ। ਫਿਰ ਮੇਰੇ ਵਾਲੀ ਉਹਨਾਂ ਦੇ ਪੁਲਿਸ ਅਧਿਕਾਰੀਆਂ ਨਾਲ ਗੱਲ ਵੀ ਹੋਈ ਵੀ ਉਹ ਤੁਸੀਂ ਬੁਰਜੀ ਨੰਬਰ ਦੇਖ ਕੇ ਅਤੇ ਉਹ ਉਹੀ ਲਿਖਿਆ ਕਰੋ, ਹੱਦ ਬੰਦਾ ਦੇਖ ਕੇ ਹੀ ਗਵਾਹੀ ਜਿਹੜੀ ਪਾਇਆ ਕਰੋ।
ਹੂੰ
ਵੀ ਜੇ ਗਵਾਹੀ ਉਹਦੇ ਵਿੱਚ ਇੱਕ ਮੈਂ ਗਵਾਹੀ ਦੇ ਕੇ ਆਇਆ ਸੀਗਾ, ਅਤੇ ਹੁਣ ਵੀ ਉਹ ਜਦੋਂ ਹੁਣ ਕੋਈ ਲਿਖਦਾ ਤਾਂ ਮੈਂ ਉਹਨਾਂ ਨੂੰ ਪੁਲਿਸ ਨੇ ਜ਼ਰੂਰ ਕੁਐਸਚਨ ਪੁੱਟ ਕਰਦਾ ਹੁੰਦਾ ਵੀ ਹੱਦ ਦੇਖ ਕੇ ਮੇਰੀ ਹੱਦ ਵਾਲਾ ਹੀ ਮੇਰੇ ਇੱਧਰ ਲਿਖਣਾ ਆ ਜਿਹੜਾ, ਅਦਰਵਾਈਜ਼ ਨਹੀਂ।
ਇੱਕ ਪਿਛਲੀ ਸਰਕਾਰ ਦੇ ਵੇਲੇ ਇੱਕ ਨਾਮ ਦਿੱਤਾ ਸੀਗਾ ਸਰਕਾਰ ਦੇ ਵੱਲੋਂ, ਜਿਹੜਾ ਮਰੀਜ਼ ਨੂੰ ਚੱਕੇਗਾ, ਜਿਹੜਾ ਜ਼ਖਮੀ ਨੂੰ ਚੱਕੇਗਾ, ਫਰਿਸ਼ਤਾ, ਸ਼ਾਇਦ ਫਰਿਸ਼ਤਾ ਨਾਮ ਦਿੱਤਾ ਸੀਗਾ। ਔਰ ਇਸ ਵੇਲੇ ਇਹ ਵੀ ਅਨਾਉਂਸ ਹੋਇਆ ਸੀ ਵੀ ਦੋ ਹਜ਼ਾਰ ਸ਼ਾਇਦ ਜਿਹੜਾ ਮਰੀਜ਼ ਨੂੰ ਚੱਕ ਕੇ ਹਸਪੀਟਲ ਪਹੁੰਚਾਏਗਾ ਉਹਨੂੰ ਇਨਾਮ ਵੀ ਦਿੱਤਾ ਜਾਏਗਾ। ਉਹ ਵੀ ਕੁਝ ਅੱਗੇ ਚੱਲੀ ਗੱਲ ਕਿ ਨਹੀਂ?
ਨਹੀਂ, ਚਲੋ ਹਜੇ ਤੱਕ ਦੇਖਿਆ ਤਾਂ ਹੈ ਨਹੀਂ ਵੀ ਕਿਸੇ ਨੂੰ ਮਿਲੇ ਆ ਫਰਿਸ਼ਤਾ ਸਕੀਮ ਦੇ ਵਿੱਚ ਕੋਈ ਪੈਸੇ ਮਿਲੇ ਆ।
ਹੂੰ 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 ਹੂੰ
ਵੈਸੇ ਬਿਆਨ ਜ਼ਰੂਰ ਮੁੱਖ ਮੰਤਰੀ ਸਾਹਿਬ ਦਾ ਆਇਆ ਸੀ। ਅਤੇ ਆਹ ਜਿਹੜੀਆਂ ਗੱਡੀਆਂ ਐਸ ਐਸ ਐਫ ਲਾਈ ਆ ਹੁਣ, ਸੜਕ ਸੁਰੱਖਿਆ ਫੋਰਸ, ਇਹਨਾਂ ਦਾ ਕਾਫੀ ਜਿਹੜਾ ਆ ਵਧੀਆ, ਹਾਂ ਤੁਰੰਤ ਪਹੁੰਚ ਜਾਂਦੇ ਆ, ਇਹਨਾਂ ਦਾ ਵਧੀਆ ਰਿਸਪੌਂਸ ਆ।
ਹਾਂ, ਤੁਰੰਤ ਪਹੁੰਚ ਜਾਂਦੇ ਨਾ।
ਬਾਕੀ ਨੀਅਰ ਅਬਾਊਟ ਪਤਾ ਨਹੀਂ, ਜਿਹੜੀ ਸਾਡੇ ਏਰੀਏ ਦੇ ਵਿੱਚ ਗੱਡੀ ਆ ਉਹਦੇ 'ਤੇ ਦੋ ਇੰਚਾਰਜ ਲਾਏ ਹੋਏ ਆ, ਇਹ ਜਸ ਏ ਐਸ I Jaswinder Singh ਆ, ਏ ਐਸ I Sarabjit Singh ਆ।
ਕੁਛ ਉੜਦਾ ਯਾਰ ਬਾਰੇ ਮੁੰਡਾ ਚਲੇ ਗਿਆ, ਕਿੱਥੇ ਹੀ ਆ?
ਕੱਟ ਮਾਰਦੀ। ਚਲੋ, ਲੋਕਲ ਲੈਵਲ ਤੇ ਤਾਂ ਆਪਾਂ ਗੱਲ ਨਹੀਂ ਕਰਨੀ।
ਹੂੰ, ਠੀਕ ਹੈ ਜੀ।
ਸਰਪੰਚ ਸਾਹਿਬ, ਆਖਰ ਤੇ ਕੀ ਕਹਿਣਾ ਚਾਹੋਗੇ, ਜਿਹੜੇ ਲੰਘਣ ਵਾਲੇ ਲੋਕ ਹੈ, ਰਾਹੀ ਲੋਕ ਹੈ, ਜਦੋਂ ਘਟਨਾ ਵਾਪਰ ਜਾਂਦੀ ਹੈ ਵੀ ਸਾਰਿਆਂ ਨੂੰ ਮਦਦ ਕਰਨੀ ਚਾਹੀਦੀ ਆ?
ਦੇਖੋ ਜੀ, ਹਾਦਸਾ ਜਿਹੜਾ ਆ ਉਹ ਕਿਸੇ ਨਾਲ ਵੀ ਹੋ ਸਕਦਾ।
ਹੂੰ
ਚੱਲਦੀ ਜ਼ਿੰਦਗੀ ਦੇ ਵਿੱਚ ਚੱਲਦੇ ਰੋਡ ਦੇ ਉੱਪਰ ਆਏ ਦਿਨ ਹਾਦਸੇ ਹੁੰਦੇ ਰਹਿੰਦੇ, ਉਹ ਕਿਸੇ ਨਾਲ ਵੀ ਹੋ ਸਕਦਾ ਆ। ਜਦੋਂ ਕੋਈ ਹਾਦਸਾ ਹੋਇਆ ਹੁੰਦਾ ਆ, ਲੰਘਣ ਵਾਲੇ ਕੋਲ ਦੇ ਉਹਨਾਂ ਨੂੰ ਜ਼ਰੂਰ ਇਹ ਚਾਹੀਦਾ ਵੀ ਰੁਕ ਕੇ ਉਹਨਾਂ ਨੂੰ ਜ਼ਰੂਰ ਪਹਿਲਾਂ ਜਿਹੜੀ ਫਸਟ ਏਡ ਦਵਾਈ ਜਾਵੇ। ਹੋ ਨਹੀਂ ਸ ਹੋਰ ਨਹੀਂ ਕੁਛ ਹੋ ਸਕਦਾ ਤਾਂ ਉੱਥੇ ਖੜ੍ਹ ਕੇ ਇੱਕ ਸੌ ਬਾਰਾਂ ਨੂੰ ਕਾਲ ਕਰਕੇ ਐਂਬੂਲੈਂਸ ਵਿੱਚ ਜ਼ਰੂਰ ਉਹਨਾਂ ਨੂੰ ਟੋਅ ਕਰਵਾ ਕੇ ਭੇਜ ਦਿੱਤਾ ਜਾਵੇ।
ਬਿਲਕੁਲ। ਜੀ ਜੀ ਜੀ
ਇੰਨੀ ਜ਼ਿੰਮੇਵਾਰੀ ਉਹਨਾਂ ਨੂੰ ਸਾਈਡ 'ਤੇ ਕਰ ਲਿਆ ਜਾਵੇ, ਉਹਨਾਂ ਨੂੰ ਪਾਣੀ ਵਗੈਰਾ ਪੁੱਛ ਲਿਆ ਜਾਵੇ, ਜਿੱਦਾਂ ਦੀ ਕੋਈ ਫਸਟ ਏਡ ਤੁਸੀਂ ਦੇ ਸਕਦੇ ਉਹ ਜ਼ਰੂਰ ਦੇਣੀ ਚਾਹੀਦੀ ਹੈ ਪਹਿਲਾਂ ਤਾਂ, ਕਿਉਂਕਿ ਬਹੁਤ ਸਾਰੀਆਂ ਜਾਨਾਂ ਇਸ ਗੱਲੋਂ ਜਾਂਦੀਆਂ ਵੀ ਆਪਾਂ ਉਹਨਾਂ ਨੂੰ ਦੇਖਦੇ ਨਹੀਂ ਜਾਂ ਉਹਨਾਂ ਨੂੰ ਸਿੱਧੇ ਨਹੀਂ ਕਰਦੇ। ਜਿੱਦਾਂ ਕੋਈ ਡਿੱਗ ਗਿਆ ਡਿੱਗ ਗਿਆ, ਕੋਈ ਦੇਖਦਾ ਨਹੀਂ, ਬੰਦੇ ਖੜ੍ਹੇ ਦੇਖਦੇ ਰਹਿੰਦੇ ਆ, ਦੇਖ ਕੇ ਸਕੂਟਰ ਮੋਟਰਸਾਈਕਲ ਦੀ ਬ੍ਰੇਕ ਲਾਈ, ਗੱਡੀ ਦੀ ਬ੍ਰੇਕ ਲਾਈ, ਇੱਦਾਂ ਦੇਖਦੇ ਆ ਕੀ ਹੋਇਆ, ਪੁੱਛ ਕੇ ਅੱਗੇ ਚਲੇ ਜਾਂਦੇ।
ਹੂੰ
ਉਹ ਉਹ ਚੀਜ਼ ਨਹੀਂ ਚਾਹੀਦੀ। ਰੁਕੋ ਤੁਸੀਂ, ਜੇ ਰੁਕਦੇ ਹੋ ਤਾਂ ਰੁਕ ਕੇ ਅਗਲੇ ਦੀ ਹੈਲਪ ਜ਼ਰੂਰ ਕਰੋ।
ਬਿਲਕੁਲ ਜੀ। ਇੱਦਾਂ ਵੀ ਹੈ ਕਿ ਜਦੋਂ ਵੀ ਕੋਈ ਘਟਨਾ ਵਾਪਰਦੀ, ਸਿਰਫ ਰੀਲ ਬਣਾਉਣ ਤੱਕ, ਫੇਸਬੁੱਕ 'ਤੇ ਪਾਉਣ ਤੱਕ, ਇੱਥੋਂ ਤੱਕ ਹੀ ਸੀਮਿਤ ਰਹਿ ਗਿਆ।
ਹਾਂਜੀ, ਅੱਜ ਕੱਲ੍ਹ ਅੱਜ ਕੱਲ੍ਹ ਅੱਜ ਕੱਲ੍ਹ ਇਹ ਵੀ ਟਰੈਂਡ ਬਣਿਆ ਆ ਵੀ ਕੋਈ ਐਕਸੀਡੈਂਟ ਹੁੰਦਾ ਆ, ਸਭ ਤੋਂ ਪਹਿਲਾਂ ਅਗਲਾ ਆਪਣਾ ਫੋਨ ਕੱਢਦਾ, ਰੀਲ ਬਣਾਉਣ ਦੀ ਕੋਸ਼ਿਸ਼ ਕਰਦਾ ਵੀ ਇੱਥੇ ਫਲਾਨਾ ਐਕਸੀਡੈਂਟ ਹੋ ਗਿਆ ਹੈ।
ਵੀਡੀਓ। ਹੂੰ ਬਿਲਕੁਲ
ਆਪਣਾ ਵਿਊ ਲੈਣ ਦੀ ਵਾਰੀ ਰੱਖ ਲਓ, ਜੋ ਮਰਜ਼ੀ ਰੱਖ ਲਓ, ਵੀ ਉਹ ਹੈਲਪ ਕਰਨ ਦੀ ਬਜਾਏ ਰੀਲ ਬਣਾਉਣ 'ਤੇ ਲੱਗ ਜਾਂਦੇ ਆ।
ਬਿਲਕੁਲ ਜੀ। ਆਓ ਆਪਾਂ ਜਾਨਾਂ ਬਚਾਈਏ। ਮਹਾਨ ਪੁਰਸ਼ਾਂ ਦੀ, ਗੁਰੂ ਪੀਰਾਂ ਦੀ ਗੱਲ ਤਦੇ ਪੂਰੀ ਹੋਏਗੀ ਜੇ ਆਪਾਂ ਲੋਕਾਂ ਦਾ ਭਲਾ ਕਰਾਂਗੇ। ਸਾਰਿਆਂ ਨੇ ਮਾਨਵਤਾ ਦੇ ਭਲੇ ਦੀ ਗੱਲ ਕੀਤੀ ਹੈ ਤੇ ਆਓ ਆਪਾਂ ਉਹਨਾਂ ਦੀ ਗੱਲ ਮੰਨੀਏ ਤੇ ਜਾਨਾਂ ਬਚਾਉਣ ਦੇ ਲਈ ਯਤਨ ਕਰੀਏ। ਤੇ ਜਿਵੇਂ ਅੱਜ ਸ਼ੋਭਾ ਦੇ ਭਾਗੀਦਾਰ ਸਰਬਜੀਤ ਸਿੰਘ ਸਰਪੰਚ ਹੋਏ ਨੇ, ਇਹਨਾਂ ਨੂੰ ਸਨਮਾਨ ਮਿਲਿਆ ਹੈਗਾ ਭਾਈ ਕਨ੍ਹਈਆ ਜੀ ਸੇਵਾ ਸਨਮਾਨ ਪੱਤਰ, ਔਰ ਉਹ ਵੀ ਸਰਕਾਰੀ ਪੱਧਰ ਤੇ ਮਿਲਿਆ, ਟ੍ਰੈਫਿਕ ਪੁਲਿਸ ਦੇ ਵੱਲੋਂ ਸੀਨੀਅਰ ਅਫਸਰਾਂ ਦੇ ਹੱਥੀਂ ਮਿਲਿਆ। ਤੇ ਇੱਕ ਵਾਰ ਫੇਰ ਤੁਹਾਨੂੰ ਬਹੁਤ ਬਹੁਤ ਸਰਪੰਚ ਸਾਹਿਬ ਮੁਬਾਰਕਾਂ ਜੀ।
ਧੰਨਵਾਦ।